ਬੀਬੀ ਜਗੀਰ ਕੌਰ ਨੂੰ sgpc ਵੱਲੋਂ ਇੱਕ ਨੋਟਿਸ ਦਿੱਤਾ ਗਿਆ ਅਤੇ ਇਹ ਨੋਟਿਸ ਜਾਰੀ ਹੋਣ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਉਹ ਸ਼- ਸ਼ਾਮਲ ਹੋਏ ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਨੋਟਿਸ ਆਇਆ ਹੈ, ਇਸ ਮਾਮਲੇ ਦੇ ਵਿੱਚ ਹਾਈ ਕੋਰਟ ਵੱਲੋਂ ਪਹਿਲਾਂ ਹੀ ਬੀਬੀ ਜਗੀਰ ਕੌਰ ਨੂੰ ਬਰੀ ਕਰ ਦਿੱਤਾ ਹੈ ਅਤੇ ਸਾਨੂੰ ਪਤਾ ਹੈ ਬਦਲੇ ਦੀ ਰਾਜਨੀਤੀ ਕੌਣ ਕਰ ਰਿਹਾ ਹੈ ਅਤੇ ਚੰਗੀ ਨਹੀਂ ਹੈ। ਜੇ ਅਸੀਂ ਵੀ ਇਹ ਰਾਜਨੀਤੀਆਂ ਦੇ ਉੱਤੇ ਉਤਰ ਆਏ ਤਾਂ ਚੰਗਾ ਨਹੀਂ ਹੋਵੇਗਾ ਅਤੇ ਬਹੁਤ ਸਾਰੇ ਚਿਹਰੇ ਇੱਥੇ ਨੰਗੇ ਹੋਣਗੇ। ਉਹਨਾਂ ਨੇ ਹੋਰ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਬੀਬੀ ਜਗੀਰ ਕੌਰ ਜੀ ਸਿੱਖ ਪੰਥ ਵਾਸਤੇ ਬਹੁਤ ਉਹਨਾਂ ਨੇ ਲੰਬੀ ਘਾਲਣਾ ਘਾਲੀ ਆ। ਉਹਨਾਂ ਦੇ ਪਹਿਲਾਂ ਬਜ਼ੁਰਗਾਂ ਨੇ, ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਆਪਣੇ ਮੈਂਬਰ ਵੀ ਰਹੇ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਕੀਤੀ, ਐਮ ਐਲ ਏ ਵੀ ਰਹੇ ਉਹ। ਤੇ ਉਹ ਜਿਹੜਾ ਸਥਾਨ ਆ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਪੂਰੀ ਪਾਲਣਾ ਕਰਦਾ ਆ। ਚਲੋ ਉਹਦੇ ਕਰਕੇ ਬੀਬੀ ਜਗੀਰ ਕੌਰ ਜੀ ਨੂੰ ਵੀ ਮੌਕਾ ਮਿਲ ਗਿਆ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕਰਨ ਦਾ, ਪ੍ਰਧਾਨਗੀ ਕਰਨ ਦਾ। ਤੇ ਚਲੋ ਉਹਨਾਂ ਨੇ ਚੈਲੰਜ ਸਮਝ ਕੇ ਇਹ ਕੀਤੀ। ਤੇ ਜਿਹੜਾ ਉਹਨਾਂ ਤੇ ਇਤਰਾਜ਼ ਕਿਸੇ ਆਪਣੇ ਵਿਅਕਤੀਆਂ ਵੱਲੋਂ ਪਿਛਲੇ ਆਪਣੇ ਦਿਨਾਂ 'ਚ ਜਤਾਇਆ ਗਿਆ, ਜਿਸ ਵਿੱਚ ਉਹਨਾਂ ਦੀ ਬੇਟੀ ਨੂੰ ਲੈ ਕੇ, ਜਿਸ ਬੇਟੀ ਦੀ ਡੈਥ ਹੋ ਗਈ ਸੀ, ਬੜਾ ਅਨਫੋਰਚੂਨੇਟ ਸੀਗਾ, ਉਸ ਪਰਿਵਾਰ ਨਾਲ ਬੜੀ ਵੱਡੀ ਟ੍ਰੈਜਡੀ ਸੀ। ਆਪਾਂ ਸਾਰਿਆਂ ਨੂੰ ਹਮਦਰਦੀ ਆ ਵੀ ਕਿਸੇ ਵੀ ਪਰਿਵਾਰ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ। ਚਲੋ ਉਸ ਟ੍ਰੈਜਡੀ ਵਿੱਚੋਂ, ਦੁਖਾਂਤ ਚੋਂ ਉਹਨਾਂ ਨੇ ਆਪਣਾ ਔਖੇ ਸੌਖੇ ਹੋ ਕੇ ਸਮਾਂ ਕੱਢਿਆ ਤੇ ਬੜਾ ਔਖਾ ਹੁੰਦਾ ਇੱਦਾਂ ਦੇ ਸਮੇਂ 'ਚ ਪਰਿਵਾਰ ਨੂੰ ਆਪਣੇ ਇਹ ਕਸ਼ਟ ਨੂੰ ਝੱਲਣਾ ਜਾਂ ਪੀੜ ਨੂੰ ਸਹਿਣਾ ਬੜੀ ਆਪਣੇ ਮੁਸ਼ਕਲ ਹੁੰਦੀ ਆ। ਲੇਕਿਨ ਚਲੋ ਵਿਰੋਧੀ ਇੱਥੇ ਆਪਣੇ ਆਪਾਂ ਦੇਖਦੇ ਹਾਂ ਸਿਆਸਤ ਵਿੱਚ ਕੋਈ ਕਿਸੇ ਨੂੰ ਮਾਫ ਨਹੀਂ ਕਰਦਾ, ਜਦ ਵੀ ਕੋਈ ਮੌਕਾ ਮਿਲਦਾ ਉਹ ਦੂਸਰੇ ਦਾ ਨੁਕਸਾਨ ਕਰਨ ਜਾਂਦਾ ਆ। ਨਹੀਂ ਚਾਹੀਦਾ, ਇੱਦਾਂ ਨਹੀਂ ਚਾਹੀਦਾ। ਪਰਸਨਲ ਜਿਹੜੀਆਂ ਟ੍ਰੈਜਡੀਜ਼ ਆ ਜਾਂ ਪਰਸਨਲ ਲਾਈਫ ਸਾਰਿਆਂ ਦੀ ਆਪਣੀ ਇੰਡੀਪੈਂਡੈਂਟ ਹੁੰਦੀ ਹੈ, ਸਾਂਝੀ ਹੁੰਦੀ ਆ। ਕੋਈ ਕਿਸੇ ਦੇ ਆਪਣੇ ਦੁੱਖ ਵਿੱਚ ਕਿਸੇ ਨੂੰ ਦੁੱਖ ਨੂੰ ਵਧਾਉਣਾ ਨਹੀਂ ਚਾਹੀਦਾ। ਜੇ ਕੋਈ ਦੁੱਖ ਘਟਾ ਨਹੀਂ ਸਕਦਾ ਤਾਂ, ਜੇ ਘਟਾ ਸਕਦਾ ਤਾਂ ਬਹੁਤ ਚੰਗਾ ਆ। ਪਰ ਚਲੋ ਉਸ ਦੁੱਖ ਵਿੱਚ ਉਹਨਾਂ ਤੇ ਕੇਸ ਵੀ ਹੋ ਗਿਆ, ਉਹਨਾਂ ਨੂੰ ਜੁਡੀਸ਼ੀਅਲੀ ਵੱਲੋਂ ਉਹਨਾਂ ਨੂੰ ਜੇਲ੍ਹ ਵੀ ਹੋਈ, ਫਿਰ ਉਹਨਾਂ ਨੇ ਆਪਣਾ ਕੇਸ ਭੁਗਤਿਆ ਤੇ ਅਲਟੀਮੇਟਲੀ ਉਹਨਾਂ ਨੂੰ ਕਈ ਸਾਲ ਬਾਅਦ ਹਾਈ ਕੋਰਟ ਨੇ ਉਹਨਾਂ ਨੂੰ ਐਕੁਇਟ ਕਰਤਾ, ਬਰੀ ਕਰਤਾ। ਇਹ ਆਪਣੀ ਜਿਹੜੀ ਹਾਈ ਕੋਰਟ ਆ, ਆਪਣੀ ਜਿਹੜੀ ਹਾਈਐਸਟ ਸਟੇਟ ਦੀ ਕੋਰਟ ਆ, ਉਹਨੇ ਉਹਨਾਂ ਨੂੰ ਬਰੀ ਕਰਤਾ। That means ਉਹ ਸਬਜੈਕਟ ਇੱਕ ਤਰ੍ਹਾਂ ਦਾ ਖਤਮ ਹੋ ਗਿਆ ਤੇ ਉਹਨਾਂ ਨੇ ਆਪਣੇ ਸੰਤਾਪ ਵੀ ਭੁਗਤਿਆ। ਇਹ ਗੱਲ ਨਹੀਂ ਕਿ ਫਟਾਫਟ ਹੀ ਉਹ ਐਕੁਇਟਲ ਹੋ ਗਈ, ਜੇਲ੍ਹ 'ਚ ਵੀ ਗਏ, ਲੰਬਾ ਸਮਾਂ ਜੇਲ੍ਹ 'ਚ ਰਹੇ। ਚਲੋ ਜਿਵੇਂ ਦਾ ਕਾਨੂੰਨ ਲਾਗੂ ਸਾਰਿਆਂ 'ਤੇ ਹੁੰਦਾ ਹੀ ਆ, ਸਾਰਿਆਂ ਨੂੰ ਕਾਨੂੰਨ ਦਾ ਸਾਹਮਣਾ ਕਰਨਾ ਪੈਂਦਾ ਹੀ ਆ।
ਚਾਹੇ ਕਈ ਵਾਰੀ ਧੱਕਾ ਕਰ ਜਾਂਦਾ ਕਾਨੂੰਨ, ਕਈ ਵਾਰੀ ਬੇਇਨਸਾਫੀ ਕਰ ਜਾਂਦਾ ਜਾਂ ਕਈ ਵਾਰੀ ਇਨਸਾਫ ਲੇਟ ਮਿਲਦਾ ਆ। ਪਰ ਚਲੋ, ਜਿਵੇਂ ਕਹਿੰਦੇ ਆ, ਦੇਰ ਹੈ ਅੰਧੇਰ ਨਹੀਂ, ਪਰ ਉਹਨਾਂ ਨੂੰ ਅਲਟੀਮੇਟਲੀ ਇਨਸਾਫ ਮਿਲ ਗਿਆ। ਹੁਣ ਜਿਹੜਾ ਇਸ ਗੱਲ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੰਘ ਸਾਹਿਬ ਨੂੰ, ਜਥੇਦਾਰ ਸਾਹਿਬ ਨੂੰ ਇੱਕ ਜਿਹੜੀ ਮੰਗ ਪੱਤਰ ਦਿੱਤਾ ਗਿਆ, ਉਹਦੇ ਵਿੱਚ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਵੀ ਕੋਈ ਕਾਰਵਾਈ ਕਰੋ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਤਾਂ ਇੱਕ ਇਸਤਰੀ ਆ, ਸਾਡੀਆਂ ਭੈਣਾਂ ਬੈਠੀਆਂ, ਆਪਣੀਆਂ ਭੈਣਾਂ ਆ, ਮਾਵਾਂ ਆ, ਦੇਵੀਆਂ ਆ। ਆਪਾਂ ਆਪਣੀਆਂ ਦੇਵੀਆਂ ਦਾ, ਮਾਵਾਂ ਭੈਣਾਂ ਦਾ ਬਹੁਤ ਸਤਿਕਾਰ ਕਰਦੇ ਆ, ਮਤਲਬ ਆਪਣੇ ਤੋਂ ਜ਼ਿਆਦਾ ਕਰਦੇ ਆ, ਆਪਣੇ ਪੁਰਸ਼ਾਂ ਨਾਲੋਂ ਜ਼ਿਆਦਾ ਕਰਦੇ, because ਬਣਦਾ ਆ ਸਾਰਿਆਂ ਦਾ ਕਰਕੇ। ਇਹਨਾਂ ਨਾਲ ਇਹਨਾਂ ਨੂੰ ਕਮਜ਼ੋਰ ਸਮਝਿਆ ਗਿਆ ਬਹੁਤ ਲੰਬਾ ਸਮਾਂ। ਹੁਣ ਹੁਣ ਤਾਂ ਨਹੀਂ ਇਦਾਂ ਦੀ ਗੱਲ, ਚਲੋ ਹੁਣ ਤਾਂ ਬਰਾਬਰ ਹੀ ਆ ਸਾਰੇ। ਚਲੋ, ਨਾਰੀ ਸ਼ਕਤੀ ਦੀ ਬੜੀ ਗੱਲ ਚੱਲਦੀ ਆ, ਨਾਰੀ ਸਸ਼ਕਤੀਕਰਨ ਦੀ ਬੜੀ ਗੱਲ ਚੱਲਦੀ ਆ, ਬਟ ਕਿਸੇ ਨਾਰੀ ਤੇ, ਕਿਸੇ ਦੇਵੀ ਤੇ, ਕਿਸੇ ਔਰਤ ਤੇ ਇਦਾਂ ਦੇ ਇਲਜ਼ਾਮ ਲਾਉਣੇ ਵੀ ਜਿਹੜੇ ਕਿ ਉਹਨਾਂ ਦੇ ਨਿੱਜੀ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੇ ਆ, ਇਹ ਨਾਰੀ ਦਾ ਅਪਮਾਨ ਆ। ਉਹ ਵਿਅਕਤੀਆਂ ਨੂੰ ਇਹ ਆਪਣੇ ਇਦਾਂ ਕਿਸੇ ਵੀ ਇਸਤਰੀ ਬਾਰੇ ਇਦਾਂ ਦੀ ਸੋਚ ਲੈ ਕੇ ਨਹੀਂ, ਅਕਾਲ ਤਖਤ ਸਾਹਿਬ ਕੋ ਇਹ ਜਿਹੜੀ ਉਹਨਾਂ ਨੇ ਫਰਿਆਦ ਕੀਤੀ ਆ, ਉਹਦੀ ਨਹੀਂ ਸੀ ਲੋੜ। ਤੇ ਜਿਹੜੇ ਵਿਅਕਤੀ ਗਏ ਨੇ, ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ, ਕੁਛ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੀ ਹੈਗੇ ਆ ਤੇ ਉਹੀ ਸ਼੍ਰੋਮਣੀ ਅਕਾਲੀ ਦਲ ਆ ਜਿਸ ਪਾਰਟੀ ਨੇ, ਜਥੇਬੰਦੀ ਨੇ ਬੀਬੀ ਜਗੀਰ ਕੌਰ ਜੀ ਨੂੰ ਕਈ ਦਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ, ਉਹਨਾਂ ਦੀ ਬੇਟੀ ਦੀ ਟ੍ਰੈਜੇਡੀ ਤੋਂ ਬਾਅਦ ਵੀ ਪ੍ਰਧਾਨ ਬਣਾਇਆ। ਫਿਰ ਬੀਬੀ ਜਗੀਰ ਕੌਰ ਜੀ ਨੂੰ ਲੋਕ ਸਭਾ ਖਡੂਰ ਸਾਹਿਬ ਦੀ ਟਿਕਟ ਵੀ ਦਿੱਤੀ। ਉਹਨਾਂ ਨੇ ਦੋ ਹਜ਼ਾਰ ਉੱਨੀ ਚ ਖਡੂਰ ਸਾਹਿਬ ਦੀ ਇਲੈਕਸ਼ਨ ਵੀ ਲੜੀ ਲੋਕ ਸਭਾ ਦੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਚ ਉਹ ਫੇਰ ਬੇਗੋਵਾਲ ਤੋਂ, ਭੁਲੱਥ ਤੋਂ ਉਹਨਾਂ ਨੇ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਤੇ ਮੇਰੇ ਖਿਆਲ ਚਾਰ ਦਫਾ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਆਪਣੇ ਇਸ ਆਪਣੇ ਉਹਦੇ ਸਮੇਂ ਦੌਰਾਨ। ਤੇ ਫਿਰ ਤੁਸੀਂ ਦੱਸੋ ਵੀ ਜੇ ਤੁਸੀਂ ਪੋਲਿਟਿਕਸ ਕਰਨੀ ਆ ਤਾਂ ਉਹ ਕਰੋ ਸਿਆਸਤ ਦੇ ਖੇਤਰ ਵਿੱਚ। ਧਾਰਮਿਕ ਖੇਤਰ ਵਿੱਚ ਤੁਸੀਂ ਸਿਆਸਤ ਕਰੋਗੇ ਤੇ ਤੁਸੀਂ ਆਪਣਾ ਵੀ ਘਾਟਾ ਕਰਾਓਗੇ ਤੇ ਧਰਮ ਦਾ ਵੀ ਨਿਰਾਦਰ।